ਨਮੋ ਨਾਰਾਇਣ ਜੀ। ਅੱਗੇ ਨਾ ਪਿਛਲੇ ਬਜ਼ੁਰਗ ਜਿਹੜੀ ਦਿਵਾਲੀ ਹੁੰਦੀ ਸੀ, ਤਿਉਹਾਰ ਸਭ ਤੋਂ ਵੱਡਾ ਮੰਨਿਆ ਜਾਂਦਾ, ਇਹਨੂੰ ਹਿੰਦੂ, ਸਿੱਖ, ਈਸਾਈ ਸਾਰੇ ਵੈਸੇ ਮਨਾਉਂਦੇ ਨੇ। ਇੱਕ ਪੋਟਲੀ ਬਣਾਉਂਦੇ ਸੀ ਧੰਨ ਲਕਸ਼ਮੀ, ਵੀ ਕਹਿੰਦੇ ਸੀ ਜੇ ਬਣਾ ਕੇ ਰੱਖੀ ਜਾਵੇ ਨਾ, ਜਦੋਂ ਆਪਾਂ ਮਾਂ ਲਕਸ਼ਮੀ ਦੀ ਪੂਜਾ ਕਰਦੇ ਹਾਂ ਦਿਵਾਲੀ ਵਾਲੇ ਦਿਨ, ਉੱਥੇ ਬਣਾ ਕੇ ਰੱਖੀ ਜਾਵੇ ਤੇ ਦੂਜੇ ਦਿਨ ਚੱਕ ਕੇ ਉਹ ਆਪਣੀ ਜਿਹੜੀ ਤਿਜੋਰੀ ਹੁੰਦੀ ਆ ਉਹਦੇ ਵਿੱਚ ਰੱਖੀ ਜਾਵੇ, ਤਾਂ ਕਹਿੰਦੇ ਸਾਲ ਭਰ ਧਨ ਦੀ ਬਰਕਤ ਰਹਿੰਦੀ ਹੈ ਤੇ ਧਨ ਸਾਰੇ ਪਾਸੇ ਤੋਂ ਆਉਂਦਾ ਜਾਂਦਾ ਰਹਿੰਦਾ ਵਾ, ਹੈ ਕਿ ਨਹੀਂ? ਤੇ ਇਹਦੇ ਵਿੱਚ ਬਹੁਤ ਵੱਡੀ ਮਹਾਤਮਾ ਸੀ ਤੇ ਅੱਜ ਕੱਲ੍ਹ ਦੇ ਬੱਚੇ ਇਹਨਾਂ ਚੀਜ਼ਾਂ ਨੂੰ ਭੁੱਲ ਗਏ ਨੇ। ਦੇਖੋ, ਪਹਿਲੀ ਤਾਂ ਗੱਲ ਜਿਹੜੀਆਂ ਇਹ ਚੀਜ਼ਾਂ ਨੇ, ਇਹ ਜੁਗੋ ਜੁਗੋ ਤੋਂ ਬਣੀਆਂ ਹੋਈਆਂ ਨੇ। ਇਹ ਜਿੰਨੇ ਵੀ ਮਤਲਬ ਰਿਸ਼ੀ ਮੁਨੀ ਹੋਏ ਨੇ ਪਹਿਲੇ, ਉਹ ਸਾਰੇ ਇਹ ਉਹਨਾਂ ਦੇ ਗ੍ਰੰਥਾਂ ਦੇ ਵਿੱਚ ਟੋਟਕੇ ਲਿਖੇ ਹੋਏ ਨੇ। ਪਰ ਵੈਸੇ ਤਾਂ ਅੱਜ ਕੱਲ੍ਹ ਧਰਮ ਗ੍ਰੰਥਾਂ ਵਾਲੇ ਵੀ ਕਹੀ ਜਾਂਦੇ ਨੇ ਆਹ ਚੀਜ਼ ਕਰੋ, ਆਹ ਕਰੋ, ਨਾਲੇ ਵਾਹਿਗੁਰੂ ਵਾਹਿਗੁਰੂ ਕਰਵਾਈ ਜਾਂਦੇ ਨੇ, ਨਾਲੇ ਉਹ ਇਹ ਚੀਜ਼ਾਂ ਦੱਸੀ ਜਾਂਦੇ ਨੇ। ਕਿਉਂ ਚਲੋ ਉਹ ਅਗਲੇ ਦੀ ਆਪੋ ਆਪਦੀ ਇਹ ਹੈਗੀ ਆ, ਜਿਵੇਂ ਵੀ ਹੈਗੀ ਆ। ਤੁਹਾਨੂੰ ਮੈਂ ਚੀਜ਼ਾਂ ਦੱਸਣ ਲੱਗੀ ਹਾਂ, ਧਿਆਨ ਨਾਲ ਦੱਸਿਓ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਲਿਖਿਓ। ਪਹਿਲਾਂ ਤਾਂ ਤੁਸੀਂ ਇੱਕ ਥੋੜ੍ਹਾ ਜਿਹਾ ਲਾਲ ਕੱਪੜਾ ਲੈਣਾ, ਉਹਦੇ ਵਿੱਚ ਪੰਜ ਕਮਲ ਗੱਟੇ ਰੱਖਣੇ ਨੇ, ਫਿਰ ਦੋ ਤੁਸੀਂ ਪੀਲੀਆਂ ਕੌਡੀਆਂ, ਫਿਰ ਦੋ ਲੌਂਗ, ਦੋ ਇਲਾਇਚੀਆਂ, ਦੋ ਸੁਪਾਰੀਆਂ, ਪੰਜ ਲਾਲ ਗੁੰਜਾਂ, ਦੋ ਗੁੰਮਤੀ ਚੱਕਰ। ਇਹ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਸਾਰਾ ਸਮਾਨ ਮਿਲ ਜੂ। ਇੱਕ ਚਾਂਦੀ ਦਾ ਰੁਪਈਆ, ਥੋੜ੍ਹੇ ਜਿਹੇ ਚੌਲ, ਇੱਕ ਗੱਠੀ ਹਲਦੀ ਦੀ। ਇਹਦੀ ਤੁਸੀਂ ਸਾਰੀਆਂ ਚੀਜ਼ਾਂ ਐ ਪੋਟਲੀ 'ਚ ਬਣਾ ਕੇ ਉਹਨੂੰ ਇਸ ਤਰ੍ਹਾਂ ਖੰਮਣੀ ਨਾਲ ਗੱਠ ਦੇ ਕੇ ਜਿੱਦਣ ਲੱਛਮੀ ਪੂਜਾ ਕਰਨੀ ਹੈ ਦਿਵਾਲੀ ਦੀ, ਉੱਦਣ ਉਹਦੇ ਮੂਹਰੇ ਰੱਖਣੀ ਆ ਤੇ ਉਸ ਤੋਂ ਬਾਅਦ ਦੂਜੇ ਦਿਨ ਚੱਕ ਕੇ ਆਪਦੇ ਤੁਸੀਂ ਜਿਹੜੀ ਵੀ ਜਿੱਥੇ ਵੀ ਤੁਸੀਂ ਆਪਦਾ ਕਮਾਈ ਰੱਖਦੇ ਹੋ, ਚਾਹੇ ਤਿਜੋਰੀ ਆ, ਚਾਹੇ ਤੁਹਾਡਾ ਕੋਈ ਲਵਾਰੀ ਦਾ ਬੁਕਸ ਆ, ਜਾਂ ਜਿੱਥੇ ਵੀ ਚੱਲ ਤੁਸੀਂ ਰੱਖਦੇ ਹੋ, ਉੱਥੇ ਇਸ ਨੂੰ ਰੱਖ ਲੈਣੀ ਹੈ। ਇਸ ਨੂੰ ਤੁਸੀਂ ਦੁਕਾਨ ਵਿੱਚ ਵੀ ਰੱਖ ਸਕਦੇ ਹੋ, ਤੁਸੀਂ ਆਪਦੇ ਫੈਕਟਰੀ ਦੀ ਗੋਲਕ ਵਿੱਚ ਵੀ ਰੱਖ ਸਕਦੇ ਹੋ। ਕੋਈ ਵੀ ਤੁਹਾਡੀ ਕਿਸੇ ਵੀ ਕਿਸਮ ਦੀ ਦੁਕਾਨ ਆ, ਬਿਨਾਂ ਮਤਲਬ ਕੋਈ ਤੁਸੀਂ ਜਿਹੜਾ ਕੋਈ ਗਲਤ ਕੰਮ ਕਰਦੇ ਨੇ, ਉਹ ਇਸ ਚੀਜ਼ ਨੂੰ, ਪੋਟਲੀ ਨੂੰ ਨਾ ਰੱਖਣ। ਜਿਵੇਂ ਮੀਟ ਸ਼ਰਾਬ ਦੀ ਦੁਕਾਨ ਹੁੰਦੀ ਆ, ਆਂਡੇ ਦੀ, ਇਹਨੂੰ ਉੱਥੇ ਨਾ ਰੱਖਿਆ ਜਾਵੇ, ਕਿਉਂ ਕਈ ਚੀਜ਼ਾਂ ਬਹੁਤ ਜ਼ਿਆਦਾ ਇਹਦੇ ਵਿੱਚ ਪਵਿੱਤਰ ਨੇ। ਫਿਰ ਦੇਖੋ ਉਲਟ ਪੁਲਟ ਵੀ ਕੰਮ ਹੋ ਜਾਂਦਾ ਹੈ ਕਿ ਨਹੀਂ? ਤੇ ਇਹ ਚੀਜ਼ਾਂ ਸਿਰਫ ਇਹ ਆਪਦੇ ਘਰ, ਮਕਾਨ, ਦੁਕਾਨ ਵਿੱਚ ਰੱਖੀਆਂ ਜਾਣ, ਉਹ ਦੁਕਾਨ ਵਿੱਚ ਨਾ ਰੱਖਣ ਜਿੱਥੇ ਆਂਡਾ, ਮੀਟ, ਸ਼ਰਾਬ ਦਾ ਕੰਮ ਚੱਲਦਾ। ਉੱਥੇ ਇਹ ਚੀਜ਼ਾਂ ਦਾ ਇਸਤੇਮਾਲ ਨਹੀਂ ਕਰਨਾ। ਜੇ ਕਰ ਵੀ ਲਿਆ ਤਾਂ ਇਹ ਕਾਫੀ ਜ਼ਿਆਦਾ ਤੁਹਾਡਾ ਨੁਕਸਾਨ ਕਰ ਸਕਦੀਆਂ ਨੇ। ਅੱਛਾ ਜੀ, ਕਰਿਓ ਜ਼ਰੂਰ ਦੀਵਾਲੀ ਵਾਲੇ ਰਾਤ ਨੂੰ ਜਦੋਂ ਆਪਾਂ ਪੂਜਾ ਕਰਨੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਗਰੀਬ ਦੇ ਵੀ ਕੰਮ ਆ ਜਾਵੇ, ਭਲਾ ਹੋਵੇ। ਅੱਛਾ ਜੀ, ਨਮੋ ਨਾਰਾਇਣ ਜੀ।